Gurdwara ਬਾਬਾ ਜੀਵਨ ਸਿੰਘ ਪਿੰਡ ਦੇਲਾਵਾਲ, ਬਲਾਕ Khadoor Sahib, ਜ਼ਿਲ੍ਹਾ Tarn Taran ਵਿਖੇ ਭਾਈ ਸਾਹਿਬ ਮਨਜੀਤ ਸਿੰਘ ਪਿੰਡ ਦੇਲਾਵਾਲ ਮੁਖੀ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਸਰਬ ਸਾਂਝੀ ਸੇਵਾ ਸੁਸਾਇਟੀ ਅਤੇ ਭਾਈ ਹਰਿੰਦਰ ਸਿੰਘ ਐਕਸ ਆਰਮੀ ਪਿੰਡ ਨੰਗਲ ਦਿਆਲ ਸਿੰਘ, ਬਲਾਕ ਜੰਡਿਆਲਾ ਗੁਰੂ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿਸ਼ੇਸ਼ ਸਹਿਯੋਗ ਸਦਕਾ ਇੱਕ Ambulance, ਜੋ ਕਿ ਚੌਵੀ ਘੰਟੇ ਸਰਵਿਸ ਦੇਵੇਗੀ, ਸਮੂਹ ਸਾਧ ਸੰਗਤ ਨੂੰ ਭੇਂਟ ਕੀਤੀ ਗਈ, ਜਿਸ ਦੇ ਟੋਲ ਫ੍ਰੀ ਨੰਬਰ ਸੰਗਤ ਵਿੱਚ ਦੱਸ ਦਿੱਤੇ ਜਾਣਗੇ ਅਤੇ Kabbadi ਖਿਡਾਰੀਆਂ ਨੂੰ ਦੇਸੀ ਘਿਓ ਦੇ ਕੇ ਸਨਮਾਨਿਤ ਕੀਤਾ ਗਿਆ ਅਤੇ ਨਸ਼ਿਆਂ ਤੋਂ ਬਚ ਕੇ ਗੁਰੂ ਘਰ ਨਾਲ ਅਤੇ ਸਿੱਖੀ ਸਰੂਪ ਨਾਲ ਜੁੜੇ ਰਹਿਣ ਲਈ ਪ੍ਰੇਰਿਤ ਕੀਤਾ ਗਿਆ। ਇਸ ਮੌਕੇ ਭਾਈ ਹਰਿੰਦਰ ਸਿੰਘ, ਬਾਬਾ ਬਲਵਿੰਦਰ ਸਿੰਘ, ਨਿਹੰਗ ਸਿੰਘ ਮਾਲਕਪੁਰ, ਗੁਰਸ਼ਰਨ ਸਿੰਘ ਗ੍ਰੰਥੀ ਪਿੰਡ ਵਡਾਲਾ ਜੋਲ, ਚਰਨ ਸਿੰਘ ਚੰਦਰ, ਰਣਜੀਤ ਸਿੰਘ, ਸਤਪਾਲ ਸਿੰਘ, ਮੰਗਲ ਸਿੰਘ, ਹਰਜੀਤ ਸਿੰਘ, ਹਰਦੇਵ ਸਿੰਘ ਅਤੇ ਸਮੂਹ ਸਾਧ ਸੰਗਤ ਪਿੰਡ ਦੇਲਾਵਾਲ ਹਾਜ਼ਰ ਸਨ। Tarn Taran ਤੋਂ News 24 Punjab ਲਈ Davinder Sahota ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਭਾਈ ਮਨਜੀਤ ਸਿੰਘ ਜੋ ਉਪਰਾਲਾ ਕੀਤਾ ਹੈ, ਬਾਬਾ ਜੀਵਨ ਸਿੰਘ ਦੀ ਸਰਬ ਸਾਂਝੀ ਸੁਸਾਇਟੀ ਜਿਹੜੀ ਤਿਆਰ ਕਰਕੇ ਇੱਕ Ambulance ਦਿੱਤੀ ਹੈ ਤੇ ਹੋਰ ਸਿੱਖਾਂ ਵਾਸਤੇ ਉਪਰਾਲੇ ਕਰ ਰਹੇ ਹਨ ਭਾਈ ਮਨਜੀਤ ਸਿੰਘ। ਅਸੀਂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਮਹਾਰਾਜ ਤਰੱਕੀਆਂ ਤੇ ਬੁਲੰਦੀਆਂ ਤੇ ਖੜਨ ਤੇ ਉਹ ਇਸੇ ਤਰ੍ਹਾਂ ਹੀ ਆਪਣੀ ਕੌਮ ਦੀ, ਪੰਥ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਅੱਜ ਨਗਰ ਪਿੰਡ ਦੇਲਾਵਾਲ ਦੇ ਵਿੱਚ Gurudwara Sahib ਵਿਖੇ ਬਹੁਤ ਹੀ ਸਤਿਕਾਰਯੋਗ ਇਸੇ ਨਗਰ ਦੇ ਜੰਮਪਲ ਸਰਦਾਰ ਮਨਜੀਤ ਸਿੰਘ ਜੀ ਦੇਲਾਵਾਲ, ਜੋ ਜਾਮਨਗਰ ਦੀ ਧਰਤੀ ਤੇ ਵੱਖ-ਵੱਖ ਸੇਵਾ ਕਰ ਰਹੇ ਨੇ। ਜਿਸ ਤਰ੍ਹਾਂ ਇਸ Gurudwara Sahib ਦੇ ਵਿੱਚ ਉਹਨਾਂ ਨੇ ਗੁਰੂ ਘਰ ਦੀ ਬਿਲਡਿੰਗ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਏ ਤੇ ਪਿੰਡ ਦੇ ਵਿੱਚ Kabbadi ਦੀਆਂ ਟੀਮਾਂ ਜਿਹੜੀਆਂ, ਉਹਨਾਂ ਵਾਸਤੇ ਘਿਓ ਵੰਡਿਆ ਗਿਆ ਤੇ ਗ੍ਰੰਥੀ ਸਿੰਘ ਦੀ ਤਨਖਾਹ ਜਿਹੜੀ ਆ ਉਹ ਭੇਜ ਰਹੇ। ਉਹਨਾਂ ਨੇ ਚੰਗੇ ਗ੍ਰੰਥੀ ਪਿੰਡਾਂ ਵਿੱਚ ਰੱਖ ਰਹੇ ਨੇ। ਸਾਡੇ ਵੀਰ ਹਰਵਿੰਦਰ ਸਿੰਘ ਜੀ ਉਹਨਾਂ ਕੜੀ ਕਾਰਜਕਾਰੀ ਤੌਰ ਤੇ ਪ੍ਰਬੰਧਕ ਲੱਗੇ ਨੇ। ਉਹ ਸਾਰੇ ਹਲਕਿਆਂ ਨੂੰ ਵੇਖ ਰਹੇ ਨੇ, Punjab ਨੂੰ ਵੇਖ ਰਹੇ ਨੇ। ਚੰਗਾ ਮਿਸ਼ਨ ਜਿਹੜਾ ਲੋਕਾਂ ਤੀਕਰ ਲੈ ਕੇ ਤੇ ਲੋਕਾਂ ਨੂੰ ਸਿੱਖੀ ਨਾਲ ਜੋੜ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਦੇਲਾਵਾਲ ਦੇ ਵਿੱਚ ਜੋ ਵੀ ਪ੍ਰੋਗਰਾਮ ਕਰਾਇਆ, ਛੋਟੇ ਬੱਚਿਆਂ ਨੂੰ ਇਹਦੇ ਵਿੱਚ ਘਿਓ ਗਿਫਟ ਕੀਤਾ, ਨਸ਼ਿਆਂ ਤੋਂ ਦੂਰ ਰਹਿਣ, ਆਉਂਦੇ ਸਮੇਂ ਵਿੱਚ ਸਿੱਖੀ ਸਰੂਪ ਨਾਲ ਜੁੜਨਗੇ ਤੇ ਵੱਧ ਤੋਂ ਵੱਧ ਭਾਈ ਮਨਜੀਤ ਸਿੰਘ, ਭਾਈ ਹਰਵਿੰਦਰ ਸਿੰਘ ਸਾਡੇ ਨਾਲ ਖੜੇ, ਬਾਬਾ ਜੀ ਖੜੇ ਆ, ਇਹਨਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਅੱਗੇ ਤੋਂ ਵੀ ਸੇਵਾ ਕਰਦੇ, ਪਰਮਾਤਮਾ ਇਹਨਾਂ ਨੂੰ ਬਲ ਬਖਸ਼ੇ, ਅੱਗੇ ਤੋਂ ਵੱਧ ਚੜ੍ਹ ਕੇ ਸੇਵਾ ਕਰਨਗੇ ਭਾਈ ਮਨਜੀਤ ਸਿੰਘ ਦੀ ਤੇ ਸਾਡੇ ਪਿੰਡ ਦੇ ਜੋ ਵੀ ਨੌ ਛੋਟੇ ਬੱਚੇ ਆ, ਨਸ਼ਿਆਂ ਤੋਂ ਦੂਰ ਰਹਿਣ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰੀ ਵਿੱਚ ਬੈਠੀ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਨਗਰ ਦੇਲਾਂਵਾਲ ਤੋਂ ਪਹੁੰਚੀ ਸਾਡੀ ਟੀਮ, ਜਿਸ ਦੇ ਸਾਡੇ ਮੁੱਖ ਸੇਵਾਦਾਰ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ, ਅਸੀਂ ਇੰਚਾਰਜ ਵੱਲੋਂ ਹਰਵਿੰਦਰ ਸਿੰਘ ਇੰਚਾਰਜ ਜੋ ਦੇਖ ਰਹੇ ਆ। ਸਾਡੀ ਪੂਰੀ ਟੀਮ ਦਾ ਜੋ ਸਹਿਯੋਗ ਆ, ਗਿਆਰਾਂ ਮੈਂਬਰੀ ਕਮੇਟੀ, ਭਾਈ ਸਾਹਿਬ ਜਸਵਿੰਦਰ ਸਿੰਘ ਜੱਸਾ ਜੀ, ਭਾਈ ਸਾਹਿਬ ਨਰਵੈਰ ਸਿੰਘ ਸਾਹਿਬ, ਇਹ ਸਾਰੀ ਟੀਮ ਦੇ ਸਹਿਯੋਗ ਨਾਲ ਜੋ ਸੇਵਾ ਨਿਭਾਈ ਜਾ ਰਹੀ ਆ। ਇੱਕ Ambulance ਗੱਡੀ ਜੋ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਉਹਨਾਂ ਨੇ ਸੇਵਾ ਕੀਤੀ, ਪੂਰੀ Punjab ਵਿੱਚ ਸੇਵਾ ਚੱਲੂਗੀ ਇਸ ਦੀ। ਜਿਵੇਂ ਕਿ ਇਸ ਦੇ ਵਿੱਚ ਤੇਲ ਖਰਚਾ ਤੇ ਡਰਾਈਵਰ ਦਾ ਖਰਚਾ ਸਾਡੀ ਸੁਸਾਇਟੀ ਵੱਲੋਂ ਰਹੂਗਾ। ਬਾਕੀ ਜੋ ਵੀ ਕਿਸੇ ਲੋੜਵੰਦ ਗਰੀਬ ਪਰਿਵਾਰ ਨੂੰ ਜਿੱਥੇ ਜਿੱਥੇ ਕੋਈ ਜ਼ਰੂਰਤ ਲੱਗੇ, ਕੋਈ ਬਿਲਕੁਲ ਦੱਬਿਆ ਹੋਇਆ ਕੁਚਲਿਆ ਪਰਿਵਾਰ ਜਿੱਥੇ ਬਿਲਕੁਲ ਨਹੀਂ ਕੋਈ ਦਵਾਈ ਵਾਸਤੇ ਜਾਂ ਬਿਲਕੁਲ ਛੱਤ ਬਾਲੇ ਟੁੱਟੇ ਆ, ਉਹ ਸਾਰੀ ਸੇਵਾ ਸਾਡੀ ਸੁਸਾਇਟੀ ਵੱਲੋਂ ਕੀਤੀ ਜਾਊਗੀ। ਬਾਕੀ ਪਿੰਡ ਨਗਰ ਨੰਗਲ ਦਿਆਲ ਸਿੰਘ ਤੋਂ ਆਈ ਹੋਈ ਟੀਮ ਦਾ ਜੋ ਸਤਿਕਾਰ ਕੀਤਾ ਵਾ ਪਿੰਡ ਦੇਲਾਂਵਾਲ ਵੱਲੋਂ ਸੰਗਤਾਂ ਨੇ, ਅਸੀਂ ਇਸ ਦੇ ਬਹੁਤ ਹੀ ਧੰਨਵਾਦੀ ਹਾਂ। ਦੇਲਾਂਵਾਲ ਤੋਂ ਕੁਝ Kabbadi ਦੇ ਖਿਡਾਰੀ ਸਾਨੂੰ ਪੰਦਰਾਂ ਬੱਚੇ ਮਿਲੇ ਜੋ ਕਿ ਬੜਾ ਵੱਧ ਚੜ੍ਹ ਕੇ ਸਪੋਰਟਸ ਵਿੱਚ ਹਿੱਸਾ ਪਾ ਰਹੇ ਆ। ਅਸੀਂ ਇਸ ਤੋਂ ਬਹੁਤ ਜ਼ਿਆਦਾ ਖੁਸ਼ ਹੋਏ ਹਾਂ ਕਿ ਕੋਈ ਕੋਚ ਇੱਕ ਲੱਗ ਕੇ ਨਗਰ ਦੇ ਪਿੰਡ ਦੇਲਾਂਵਾਲ ਤੋਂ ਜੋ Kabbadi ਦੀ ਟੀਮ ਤਿਆਰ ਕੀਤੀ ਆ, ਤੇ ਅਸੀਂ ਉਹਨਾਂ ਨੂੰ ਉਹ ਵੀ ਵਧਾਈ ਦੇ ਪਾਤਰ ਨੇ। ਅਸੀਂ ਉਹਨਾਂ ਨੂੰ ਅੱਜ ਕੁਝ ਗਿਫਟ ਦੀ ਤੌਰ ਤੇ ਇੱਕ ਪ੍ਰਾਈਜ਼ ਵੰਡ ਕੀਤੀ, ਜਿਵੇਂ ਕਿ ਦੇਸੀ ਘਿਓ ਦੇ ਡੱਬੇ ਪੰਦਰਾਂ ਦੇ ਪੰਦਰਾਂ ਜਵਾਨਾਂ ਨੂੰ ਅਸੀਂ ਦਿੱਤੇ ਆ। ਵਾਹਿਗੁਰੂ ਇਹਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ, ਗੁਰਸਿੱਖੀ ਜੀਵਨ ਵਾਲੇ ਬਣਾਉਣ, ਵਾਹਿਗੁਰੂ ਇਹਨਾਂ ਬੱਚਿਆਂ ਨੂੰ ਕੇਸ ਰੱਖਣ ਦੀ ਸਮਰੱਥਾ ਬਖਸ਼ਣ। ਆਪਾਂ Baba jeevan Singh Ji ਗੁਰੂ ਘਰਾਂ ਦੇ ਵਿੱਚ ਕੀਰਤਨ ਦੀ ਸੇਵਾ ਲਾਈ ਆ। ਕੀਰਤਨ ਕੁਝ ਸਿੰਘ ਆਪਣੇ ਕੀਰਤਨ ਸਿਖਾਉਣ ਆਇਆ ਕਰਨਗੇ, ਮਹੀਨੇ ਵਿੱਚ ਇੱਕ ਦੋ ਕਲਾਸਾਂ ਦੇਣਗੇ। ਗੱਤਕੇ ਵਾਲੇ ਸਿੰਘ ਹੈਗੇ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ, ਨਿਹੰਗ ਸਿੰਘ ਮੱਲੀਆਂ ਤੋਂ, ਉਹ ਕਲਾਸ ਦੇਣ ਵਾਸਤੇ ਪਿੰਡ ਦੇਲਾਂਵਾਲ ਗੁਰੂ ਘਰ ਸਾਰੀ ਪੂਰੇ Punjab ਵਿੱਚ ਜਿੱਥੋਂ ਜਿੱਥੋਂ ਤੱਕ ਵੀ ਉਹਨਾਂ ਕੋਲੋਂ ਦਸਵੰਧ ਦਿੱਤਾ ਜਾਊਗਾ, ਆਪਣੇ ਟਾਈਮ ਦਾ ਪਹੁੰਚ ਕੇ ਵੱਧ ਤੋਂ ਵੱਧ ਸੇਵਾ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।